ਸੰਗਰੂਰ ਸੀਟ ਦੇ ਉੱਤੇ ਲਗਾਤਾਰ ਜਿਵੇਂ ਸਿਆਸੀ ਸਮੀਕਰਨ ਬਦਲਦੇ ਦਿਖਾਈ ਦੇ ਰਹੇ ਨੇ, ਉਸੇ ਤਰ੍ਹਾਂ ਅੱਜ ਸੁਖਦੇਵ ਢੀਂਡਸਾ ਪਰ ਜਿਹੜਾ ਪਰਿਵਾਰ ਹੈ ਤੇ ਉਸਦਾ ਗਰੁੱਪ ਹੈ, ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ, ਜਿਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਇਸ ਦੇ ਉੱਤੇ ਟਿਕੀਆਂ ਹੋਈਆਂ ਸਨ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚਿੱਲਾ ਜੀ। ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ puadh TV punjab ਦੇ ਉੱਤੇ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚਿੱਲਾ ਸਾਹਿਬ, ਸੰਗਰੂਰ ਤੋਂ ਕੀ ਕੁਝ ਅਪਡੇਟ ਹੈ ਜੀ? ਜੋ ਕੁਝ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ, ਜਿਹੜੀ ਅੱਜ ਮੀਟਿੰਗ ਅਹਿਮ ਸੀ, ਕੀ ਕੁਝ ਫੈਸਲੇ ਲਏ ਗਏ, ਕੀ ਕੁਝ ਖੁਲਾਸੇ ਕੀਤੇ ਨੇ ਢੀਂਡਸਾ ਪਰਿਵਾਰ ਦੇ ਵੱਲੋਂ ਜੀ?
ਮਨਦੀਪ ਜੀ, ਸੰਗਰੂਰ ਸੁਖਦੇਵ ਸਿੰਘ ਢੀਂਡਸੇ ਨੇ ਆਪਣੀ ਰਿਹਾਇਸ਼ ਤੇ ਅੱਜ ਇਕੱਤਰਤਾ ਬੁਲਾਈ ਸੀ ਆਪਣੇ ਸਮਰਥਕਾਂ ਦੀ, ਤੇ ਉਹਦੇ 'ਚ ਸੰਗਰੂਰ, ਮਲੇਰਕੋਟਲਾ ਤੇ ਬਰਨਾਲਾ ਤਿੰਨ ਹਲਕਿਆਂ ਦੇ ਉਹਨਾਂ ਨੇ ਵਰਕਰ ਬੁਲਾਏ ਸੀ ਤੇ ਜਿਹੜੇ ਉਹਨਾਂ ਦੇ ਸਹਿਯੋਗੀ ਬਾਕੀ ਆਗੂ ਨੇ ਉਹ ਵੀ ਉੱਥੇ ਮੌਜੂਦ ਸੀ।
ਹੂੰ ਜੀ। ਹੂੰ ਜੀ।
ਕਾਫੀ ਵੱਡਾ ਪ੍ਰਭਾਵਸ਼ਾਲੀ ਇਕੱਠ ਕਰਨ 'ਚ ਸਫਲ ਰਹੇ ਨੇ ਤੇ ਉਹਨਾਂ ਨੇ akali dal ਦੀ ਜਿਹੜੀ ਦਿੱਕਤਾਂ ਵਧਾਤੀਆਂ ਮਨਦੀਪ ਜੀ।
ਹੂੰ ਜੀ।
ਸਪਸ਼ਟ ਐਲਾਨ ਕਰਤੇ ਅੱਜ ਸੁਖਦੇਵ ਸਿੰਘ ਢੀਂਡਸਾ, ਜਿਹੜੇ ਕਿ ਚੁੱਪ ਚਲੇ ਆ ਰਹੇ ਸੀ ਹੁਣ ਤੱਕ, ਕਿਉਂਕਿ ਜਦੋਂ ਚੰਡੀਗੜ੍ਹ 'ਚ ਮੀਟਿੰਗ ਹੋਈ ਸੀ ਉਹਦੇ ਸਮਰਥਕਾਂ ਦੀ, ਤਾਂ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਸੀ ਕਿ ਤੁਸੀਂ ਜੋ ਫੈਸਲਾ ਲੈਣਾ ਲੈ ਲਓ, ਅਸੀਂ ਤੁਹਾਡੇ ਨਾਲ ਆ।
ਹੂੰ ਜੀ।
ਅੱਜ ਸੁਖਦੇਵ ਸਿੰਘ ਢੀਂਡਸਾ ਨੇ ਐਲਾਨ ਕਰ ਦਿਆ ਕਿ ਅਕਾਲੀ ਰਹਾਂਗੇ, ਅਕਾਲੀ ਮਰਾਂਗੇ, ਪਰ ਇਕਬਾਲ ਸਿੰਘ ਝੁੰਦੇ ਦੇ ਨਾਲ ਨਹੀਂ ਚੱਲਾਂਗੇ।
ਜੀ। ਹੂੰ
ਉਹ ਕਹਿੰਦੇ ਬਿਲਕੁਲ ਇਕਬਾਲ ਸਿੰਘ ਝੁੰਦਾ ਸਾਡੇ ਨਾਲ ਜਿੱਥੇ ਜਾ ਰਿਹਾ, ਨਾ ਕਿਸੇ ਸਾਡੇ ਸਹਿਯੋਗੀ ਨੂੰ, ਸਾਡੇ ਵਰਕਰ ਨੂੰ ਬੁਲਾ ਰਿਹਾ, ਤੇ ਅਸੀਂ ਇਹਦਾ ਬਿਲਕੁਲ ਸਾਥ ਨਹੀਂ ਦੇਵਾਂਗੇ।
ਜੀ।
ਤੇ ਸੁਖਦੇਵ ਸਿੰਘ ਢੀਂਡਸਾ ਨੇ ਕਈ ਖੁਲਾਸੇ ਵੀ ਕੀਤੇ ਅੱਜ ਉੱਥੇ ਮਨਦੀਪ ਜੀ।
ਹੂੰ
ਉਹਨਾਂ ਨੇ ਕਿਹਾ ਕਿ ਹੁਣ ਪਾਰਟੀ ਵੱਲੋਂ ਸੁਨੇਹੇ ਆ ਰਹੇ ਨੇ ਕਿ ਗਲਤੀ ਹੋ ਗਈ, ਟਿਕਟ ਬਦਲ ਦਿੰਦੇ ਆ ਤੁਹਾਡੀ।
ਹੂੰ ਜੀ।
ਉਹ ਕਹਿੰਦੇ ਜੀ ਹੁਣ ਜੋ ਕੁਝ ਹੋਣਾ ਸੀ ਹੋ ਲਿਆ, ਅਸੀਂ ਬਿਲਕੁਲ ਟਿਕਟ ਨਹੀਂ ਲੈਣੀ। ਸੁਖਦੇਵ ਸਿੰਘ ਢੀਂਡਸਾ ਨੇ ਇਹ ਗੱਲ ਕਹੀ ਕਿ ਅਸੀਂ ਹੁਣ ਇਹ ਟਿਕਟ ਨਹੀਂ ਲੈਣੀ akali dal ਦੀ, ਜੋ ਹੋਣਾ ਸੀ ਹੋ ਲਿਆ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਸਾਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਫਰ ਆਈ, ਸਾਨੂੰ ਕਾਂਗਰਸ ਵੱਲੋਂ ਵੀ ਆਫਰ ਆਈ ਕਿ ਤੁਸੀਂ ਸਾਡੇ 'ਚ ਸ਼ਾਮਲ ਹੋ ਕੇ ਪਰਮਿੰਦਰ ਸਿੰਘ ਢੀਂਡਸਾ ਨੂੰ ਚੋਣ ਲੜਾਓ ਸੰਗਰੂਰ ਲੋਕ ਸਭਾ ਹਲਕੇ ਤੋਂ।
ਜੀ। ਹੂੰ
ਕਹਿੰਦੇ ਅਸੀਂ ਉਹਨਾਂ ਨੂੰ ਵੀ ਜਵਾਬ ਦਿੱਤਾ ਕਿਉਂਕਿ ਅਸੀਂ ਅਕਾਲੀ ਰਹਿਣਾ ਹੈ। ਇੱਕ ਹੋਰ ਉਹਨਾਂ ਨੇ ਬਹੁਤ ਵੱਡਾ ਖੁਲਾਸਾ ਕੀਤਾ, ਜਿਹੜੀ ਆਪਾਂ ਜ਼ਿਕਰ ਕਰਦੇ ਰਹੇ ਹਾਂ ਸਮੇਂ ਸਮੇਂ ਸਿਰ, ਕਿ ਜਿਸ ਦਿਨ ਮੀਟਿੰਗ ਸੀ ਢੀਂਡਸਾ ਸਮਰਥਕਾਂ ਦੀ ਉਹਨਾਂ ਦੀ ਚੰਡੀਗੜ੍ਹ ਸਥਿਤ ਜਿਹੜੀ ਰਿਹਾਇਸ਼ ਹੈ, ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਲਈ ਇੱਥੇ ਸੁਖਬੀਰ ਸਿੰਘ ਬਾਦਲ ਪਹੁੰਚੇ ਸੀ ਉਹਨਾਂ ਨੂੰ ਠੰਡਾ ਕਰਨ ਲਈ, ਢੀਂਡਸਾ ਪਰਿਵਾਰ ਨੂੰ।
ਜੀ। ਹੂੰ ਜੀ। ਬਿਲ ਬਿਲਕੁਲ।
ਤੇ ਢੀਂਡਸਾ ਸਾਹਿਬ ਨੇ ਅੱਜ ਲੋਕਾਂ 'ਚ ਆਪਣੇ ਸੰਬੋਧਨ 'ਚ ਇਹ ਗੱਲ ਕਹੀ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਕਿਹਾ ਸੀ ਮੈਂ ਉੱਥੇ ਜਾ ਕੇ ਮੈਂ ਤੁਹਾਡਾ ਬੱਚਾ ਹਾਂ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਹੂੰ ਜੀ।
ਤੇ ਸੁਖਬੀਰ ਸਿੰਘ ਸੁਖਦੇਵ ਸਿੰਘ ਢੀਂਡਸਾ ਨੇ ਹੁਣ ਕਿਹਾ ਵੀ ਅਸੀਂ akali dal 'ਚ ਹੀ ਰਹਾਂਗੇ, akali dal ਨੂੰ ਮਜ਼ਬੂਤ ਕਰਨ ਲਈ ਕੰਮ ਕਰਾਂਗੇ। ਉਹਨਾਂ ਨੇ ਜ਼ਿਕਰ ਵੀ ਕੀਤਾ ਕਿ akali dal ਦੀ ਹਾਲਤ ਪਿਛਲੀਆਂ ਵਿਧਾਨ ਸਭਾ ਚੋਣਾਂ ਤੋਂ ਵੀ ਜਿਹੜੀ ਇਸ ਵਾਰ ਸਿਰਫ ਤਿੰਨ ਤੱਕ ਸਿਮਟ ਕੇ ਰਹਿ ਗਈ, ਵੀ ਬਹੁਤ ਲਗਾਤਾਰ ਥੱਲੇ ਨੂੰ ਜਾ ਰਿਹਾ, ਇਹਨੂੰ ਉੱਚਾ ਚੁੱਕਣਾ ਸਮੇਂ ਦੀ ਲੋੜ ਹੈ।
ਹੂੰ ਹੂੰ
ਉਹਨਾਂ ਪਾਰਟੀ ਵਰਕਰਾਂ ਨੂੰ ਇਹ ਸੁਨੇਹਾ ਦਿੱਤਾ ਵੀ ਆਪਾਂ ਅਕਾਲੀ ਰਹਿਣਾ ਸਾਰਿਆਂ ਨੇ।
ਜੀ।
ਤੇ ਪਰ ਬਿਲਕੁਲ ਜਿਹੜੀ ਹੈਗੀ ਹੈ ਇਕਬਾਲ ਝੁੰਦੇ ਦੇ ਨਾਲ ਕੋਈ ਚੋਣ ਪ੍ਰਚਾਰ ਨਹੀਂ ਕਰਨਾ, ਘਰ ਬੈਠ ਜਾਣਾ।
ਹੂੰ
ਤੇ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਕਿ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਰਹੇ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਇਕਬਾਲ ਝੁੰਦਾ ਨਾਲ ਨਹੀਂ ਜਾਵਾਂਗੇ, ਉਸਦਾ ਵਿਰੋਧ ਵੀ ਨਹੀਂ ਕਰਾਂਗੇ, ਪਰ ਉਹਦਾ ਪ੍ਰਚਾਰ ਵੀ ਨਹੀਂ ਕਰਾਂਗੇ, ਉਹਦੇ ਹੱਕ 'ਚ ਨਹੀਂ ਤੁਰਾਂਗੇ, ਅਸੀਂ ਆਪੋ ਆਪਣੇ ਘਰੋਂ ਘਰੀ ਬੈਠ ਜਾਵਾਂਗੇ।
ਹੂੰ। ਹੂੰ।
ਸੋ ਇੱਕ ਕਿਸਮ ਲਈ ਉਹਨਾਂ ਨੇ ਜਿਹੜੀ ਇਹੋ ਜਿਹੀਆਂ ਜ਼ਿਆਦਾ ਚਰਚਾ ਚੱਲ ਰਹੀ ਸੀ ਵੀ ਸ਼ਾਇਦ ਕੋਈ ਵੱਖਰਾ ਰਾਹ ਅਪਣਾ ਲੈਣ, ਵੱਖਰਾ ਧੜਾ ਬਣਾ ਲੈਣਾ, ਇਸ ਤੋਂ ਤਾਂ ਲਗਭਗ ਉਹਨਾਂ ਨੇ ਸਥਿਤੀ ਸਪਸ਼ਟ ਕਰ ਦਿੱਤੀ ਹੈ ਮਨਦੀਪ ਜੀ।
ਹੂੰ। ਜੀ।
ਤੇ ਇਹ ਵੀ ਹੋ ਸਕਦਾ ਇੱਕ ਰਣਨੀਤੀ ਵੀ ਹੋ ਸਕਦੀ ਹੈ ਇਹ ਸੁਖਦੇਵ ਸਿੰਘ ਢੀਂਡਸੇ ਦੀ ਕਿ ਹੋ ਸਕਦਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਅਜੇ ਸਾਰੇ ਵਰਕਰ ਕਾਫੀ ਉਹਨਾਂ ਦੇ ਤੇਵਰ ਤਿੱਖੇ ਨੇ ਤੇ ਗਰਮ ਨੇ, ਉਹਨਾਂ ਸਾਰਿਆਂ ਨੂੰ ਨਾਲ ਰੱਖਣ ਲਈ ਹੋ ਸਕਦਾ ਇਹ ਕਿਹਾ ਹੋਵੇ ਕਿ ਆਪਾਂ ਨੇ ਸਾਥ ਨਹੀਂ ਦੇਣਾ, ਤੇ ਅਗਲੇ ਦਿਨਾਂ 'ਚ ਹੋ ਸਕਦਾ ਕਿ ਫੇਰ ਪਾਰਟੀ ਹਾਈ ਕਮਾਂਡ ਉਹਨਾਂ ਦੇ ਜ਼ੋਰ ਪਾਵੇ ਤੇ ਫਿਰ ਉਹ ਇਹ ਗੱਲ ਕਹਿ ਦੇਣ ਕਿ ਪਾਰਟੀ ਦੇ ਵਡੇਰੇ ਹਿੱਤਾਂ ਲਈ ਆਪਾਂ ਇਕਬਾਲ ਸਿੰਘ ਝੁੰਦਾ ਨੂੰ ਇੱਕ ਪਾਸੇ ਰੱਖ ਕੇ ਤੱਕੜੀ ਦੇ ਚੋਣ ਨਿਸ਼ਾਨ ਲਈ ਆਪਾਂ ਪ੍ਰਚਾਰ ਕਰੀਏ ਤੇ ਵੋਟਾਂ ਮੰਗੀਏ।
ਹੂੰ। ਹੂੰ। ਹੂੰ।
ਇੱਕ ਗੱਲ ਉਹਨਾਂ ਨੇ ਹੋਰ ਵੀ ਕਹੀ ਸੁਖਦੇਵ ਸਿੰਘ ਢੀਂਡਸਾ ਨੇ ਮਨਦੀਪ ਜੀ, ਜਿਹੜੀ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਸੀ ਕਿ ਟਿਕਟ ਦੇਣੀ ਚਾਹੀਦੀ ਸੀ ਪਰਵਿੰਦਰ ਸਿੰਘ ਢੀਂਡਸਾ ਨੂੰ,
ਜੀ। ਹੂੰ, ਬਿਲਕੁਲ।
ਤੇ ਉਹਨਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਦੀ ਰਾਏ ਦਾ ਸਵਾਗਤ ਕੀਤਾ ਕਿ ਉਹ ਜੋ ਕਹਿ ਰਹੇ ਸੀ ਬਿਲਕੁਲ ਠੀਕ ਕਹਿ ਰਹੇ ਸੀ।
ਹੂੰ।
ਸੋ ਕਿਤੇ ਅਜਿਹਾ ਤਾਂ ਨਹੀਂ ਲੱਗ ਰਿਹਾ ਕਿ akali dal 'ਚ ਕੋਈ ਨਵੀਂ ਸਫਬੰਦੀ ਬਣਦੀ ਆਉਣ ਵਾਲੇ ਦਿਨਾਂ 'ਚ? ਸੁਖ ਸੁਖ ਸੁਖਬੀਰ ਸਿੰਘ ਬਾਦਲ ਦੇ ਲਈ ਦੇਖੋ ਉਹ ਇਹ ਪਰਖ ਦੀ ਘੜੀ ਹੈ, ਪਹਿਲੀ ਵਾਰੀ ਹੈ ਸੁਖਬੀਰ ਸਿੰਘ ਬਾਦਲ ਭਾਵੇਂ ਪਾਰਟੀ ਦੇ ਪ੍ਰਧਾਨ ਦਾ ਪਿਛਲੀਆਂ ਲੋਕ ਸਭਾ ਚੋਣਾਂ ਵੇਲੇ ਵੀ ਸੀ ਉਹ, ਪਰ ਇਹ ਪਹਿਲੀ ਵਾਰੀ ਹੈ ਜਦੋਂ ਭਾਰਤੀ ਜਨਤਾ ਪਾਰਟੀ ਤੋਂ ਅਲੱਗ ਹੋ ਕੇ ਲੋਕ ਸਭਾ ਚੋਣਾਂ ਲੜ ਰਹੇ ਨੇ, ਤੇ ਇਹ ਵੀ ਪਹਿਲੀ ਵਾਰੀ ਹੈ ਜਦੋਂ ਉਹਨਾਂ ਦੇ ਸਿਰ ਤੇ ਜਿਹੜੇ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਦਾ ਵੀ ਹੱਥ ਨਹੀਂ ਹੈ ਇਸ ਵਾਰ।
ਬਿਲਕੁਲ ਹੋ ਸਕਦਾ ਜੀ। ਹੂੰ। ਜੀ। ਹੂੰ।
ਤੇ ਇਸ ਕਰਕੇ ਜਿਹੜੀਆਂ akali dal ਦੀਆਂ ਸੰਭਾਵਨਾਵਾਂ ਨੇ, akali dal 'ਚ ਨਵੀਆਂ ਨਵੀਆਂ ਸਫਬੰਦੀਆਂ ਵੀ, ਤੇ ਖਾਸ ਕਰਕੇ ਭਾਵੇਂ ਚੋਣਾਂ 'ਚ ਤਾਂ ਨਾ ਉੱਭਰਨ, ਪਰ ਜੇ ਚੋਣਾਂ 'ਚ ਕੋਈ akali dal ਦੇ ਜਿਹੜੇ ਹੱਕ 'ਚ ਕੋਈ ਨਤੀਜੇ ਬਹੁਤੇ ਨਾ ਗਏ ਨਾ ਜੀ, ਤਾਂ ਇਸ ਤੋਂ ਬਾਅਦ ਇਹ ਸਾਰੀ ਨਵੀਂ ਕੋਈ ਸਫਬੰਦੀ ਉੱਭਰ ਕੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਚੁਣੌਤੀ ਦੇਣ ਵਾਲੀ ਵੀ ਬਣ ਸਕਦੀ ਹੈ।
ਬਿਲਕੁਲ। ਤੇ ਚੀਲਾ ਸਾਹਿਬ, ਇੱਥੇ ਇਹ ਵੀ ਸਵਾਲ ਪੈਦਾ ਹੁੰਦਾ ਨਾ, ਜੇਕਰ ਢੀਂਡਸਾ ਪਰਿਵਾਰ ਇਕਬਾਲ ਸਿੰਘ ਝੁੰਦਾ ਹੋਰਾਂ ਦੇ ਹੱਕ ਦੇ ਵਿੱਚ ਨਹੀਂ ਨਿੱਤਰਦਾ ਤਾਂ ਫਿਰ ਵੋਟ ਕਿਸ ਨੂੰ ਪਾਏਗਾ? ਇਹ ਵੀ ਸਵਾਲ ਵੱਡਾ ਨਾ, ਜਾਂ ਫਿਰ ਕਿਸੇ ਹੋਰ ਪਾਰਟੀ ਨੂੰ ਅੰਦਰ ਖਾਤੇ ਸਪੋਰਟ ਕਰੇਗਾ?
ਅੱਜ ਦੇ ਦਿਨ ਦੇਖੋ ਉਹਨਾਂ ਨੇ ਇਹੀ ਕਿਹਾ ਕਿ ਆਪਾਂ ਘਰ ਬੈਠਾਂਗੇ, ਪਰ ਮਨਦੀਪ ਜੀ ਮੈਨੂੰ ਲੱਗਦਾ ਕਿ ਬਹੁਤ ਸਮਾਂ ਪਿਆ ਹੈ ਹਾਲੇ, ਤੇ ਤੇ ਜਿਹੜੇ ਸੁਖਦੇਵ ਸਿੰਘ ਢੀਂਡਸਾ ਨੇ ਕਾਫੀ ਨਰਮ ਆਗੂ ਮੰਨੇ ਜਾਂਦੇ ਨੇ, ਮੈਨੂੰ ਲੱਗਦਾ ਉਹਨਾਂ ਨੂੰ ਮਨਾਉਣ 'ਚ ਭਾਵੇਂ ਬਿਕਰਮ ਮਜੀਠੀਆ ਦੀ ਸਹਾਇਤਾ ਲੈ ਲੈਣ ਸੁਖਦੇਵ ਸਿੰਘ ਸੁਖਬੀਰ ਸਿੰਘ ਬਾਦਲ, ਤੇ ਭਾਵੇਂ ਕਿਸੇ ਹੋਰ ਲੀਡਰ ਦੀ ਸਹਾਇਤਾ ਲੈ ਲੈਣ, ਤੇ ਲੱਗ ਰਿਹਾ ਵੀ ਕਿਤੇ ਨਾ ਕਿਤੇ ਉਹ ਸਫਲ ਹੋ ਜਾਣਗੇ।
ਹੂੰ, ਬਿਲਕੁਲ। ਹੂੰ। ਜੀ।
ਤੇ ਇੱਕ ਨਾ ਇੱਕ ਦਿਨ ਉਹ ਅਖੀਰ 'ਚ ਭਾਵੇਂ ਉਹਨਾਂ ਦੇ ਵਰਕਰ ਵੋਟਾਂ ਉਹਨਾਂ ਦੇ ਕਹੇ ਤੋਂ ਝੁੰਦੇ ਨੂੰ ਪਾਣ ਜਾਂ ਨਾ ਪਾਣ, ਪਰ ਮੈਨੂੰ ਲੱਗਦਾ ਕਿ ਜਿਹੜਾ ਸੁਖਦੇਵ ਸਿੰਘ ਢੀਂਡਸਾ ਹੈ ਉਹ ਇੱਕ ਨਾ ਇੱਕ ਦਿਨ ਅਖੀਰ ਤੱਕ ਜ਼ਰੂਰ ਸ਼ਾਇਦ akali dal ਦੀ ਸਪੋਰਟ 'ਚ ਆ ਜਾਵੇ ਆ ਜਾਵੇਗਾ, ਜਦੋਂ ਇਹ ਸਪਸ਼ਟ ਕਰ ਹੀ ਚੁੱਕੇ ਨੇ ਕਿ akali dal ਦੇ ਨਾਲ ਰਹਾਂਗੇ, akali dal ਤੋਂ ਬਾਹਰ ਨਹੀਂ ਜਾਵਾਂਗੇ।
ਹੂੰ। ਜੀ।
ਫਿਰ ਫਿਰ ਇਹ ਅੱਜ ਦੇ ਦਿਨ ਲਈ ਤਾਂ ਭਾਵੇਂ ਘਰ ਬੈਠਣ ਲਈ ਕਹਿ ਰਹੇ ਨੇ ਵਰਕਰਾਂ ਨੂੰ, ਕਿਉਂਕਿ ਵਰਕਰਾਂ ਨੂੰ ਸ਼ਾਂਤ ਵੀ ਕਰਨਾ ਹੈ, ਉਹਨਾਂ ਦਾ ਗੁੱਸਾ ਵੀ ਠੰਡਾ ਕਰਨਾ ਹੈ, ਉਹਨਾਂ ਨੂੰ ਆਪਣੇ ਨਾਲ ਵੀ ਰੱਖਣਾ ਹੈ, ਪਰ ਅਗਲੇ ਦਿਨਾਂ 'ਚ ਸ਼ਾਇਦ ਕੋਈ akali dal ਵਾਲੇ ਪਾਸੇ ਵੀ ਉਹ ਆ ਸਕਦੇ ਨੇ।
ਹੂੰ
ਵੋਟਾਂ ਭਾਵੇਂ ਉਹਨਾਂ ਦੇ ਸਮਰਥਕ ਉਹਨਾਂ ਨੂੰ ਪਾਉਣ ਜਾਂ ਅੰਦਰ ਖਾਤੇ ਕਿਸੇ ਹੋਰ ਜਿਹੜਾ ਜਿੱਤਣ ਵਾਲਾ ਉਮੀਦਵਾਰ ਹੋਵੇਗਾ, ਕਿਉਂਕਿ ਉਹਨਾਂ ਦਾ ਮਕਸਦ ਤਾਂ ਫਿਰ ਝੁੰਦੇ ਨੂੰ ਹਰਾਉਣਾ ਹੋਵੇਗਾ ਨਾ ਜੀ।
ਬਿਲਕੁਲ।
ਤੇ ਜਿਹੜਾ ਵੀ ਕੋਈ ਉਹਨਾਂ ਨੂੰ ਲੱਗਿਆ ਕਿ ਜਿੱਤਣ ਵਾਲਾ ਉਮੀਦਵਾਰ ਹੈ, ਉਹਦੇ ਹੱਕ 'ਚ ਵੀ ਪਾ ਸਕਦੇ ਨੇ।
ਹੂੰ ਜੀ ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਸਿੰਘ।